ਸਤ ਜਰਨੈਲ ਸਿੰਘ ਪਿੰਡਰਾਲੇ ਨੇ ਕਿਹਾ ਸੀ ਇਹ ਗੁਲਾਮੀ ਨੂੰ ਗਲੋਂ ਲਾਉਣਾ ਪੈਣਾ ਇਹ ਹੁਣ ਤੁਸੀਂ ਦੇਖ ਲਓ ਵੀ ਅੱਜ ਲਾਉਣਾ ਅੱਜ ਲੜਨਾ ਕੱਲ ਲੜਨਾ ਕਿ ਪਰਸੋਂ ਲੜਨਾ ਪਰਸੋਂ ਲੜਨਾ ਇਹ ਸਾਡੇ ਤੇ ਹੁਣ ਇਹ ਸਾਨੂੰ ਗੁਲਾਮੀ ਨੂੰ ਗਲੋਂ ਲਾਉਣਾ ਪੈਣਾ ਮਿੱਤਰੋ ਲੜਾਈ ਆ ਜਿਹੜੀ ਸੰਘਰਸ਼ ਆ ਉਹ ਸਿੱਧਕ ਨਾਲ ਹੀ ਨਿਵਾਏ ਜਾਂਦੇ ਆ ਉੱਥੇ ਸਮਰਪਣ ਹੋ ਕੇ ਸਿਰ ਦੇਣੇ ਪੈਂਦੇ ਆ ਸਿਰ ਤੋਂ ਬਿਨਾ ਸੰਘਰਸ਼ ਨਹੀਂ ਲੜੇ ਜਾਂਦੇ ਲੋ ਕਿਹੜਾ ਦੱਸੋ ਸਮਰਪਣ ਨਹੀਂ ਆਇਆ ਤੇ ਆ ਤੋ ਪਛੜਿਆ ਜਿਹੜੇ ਜਿਹੜੇ ਮਰਜ਼ੀ ਤੋਂ ਸਿਰ ਮੰਗ ਲੋ ਵਗਾਰਨੇ ਪੈਂਦੇ ਆ ਨੌਜਵਾਨਾਂ ਨੂੰ ਵੰਗਾਰੋ ਤਾਂ ਸਹੀ ਜਿਹੜੀ ਗੁਰੂਆਂ ਦੀ ਚਿੰਗਨਾਂ ਦੇ ਅੰਦਰ ਆ ਉਹ ਚਿੰਗ ਹਜੇ ਵੀ ਹੈਗੀ ਦੋ ਤਿੰਨ ਗੱਲਾਂ ਬੜੀਆਂ ਜ਼ਰੂਰੀਆਂ ਲੜਾਈ ਲੜਨ ਲਈ ਸੋ ਸਭ ਤੋਂ ਪਹਿਲਾਂ ਕੌਮ ਨੂੰ ਇਹ ਪਤਾ ਹੋਣਾ ਚਾਹੀਦਾ ਸਾਡਾ ਦੁਸ਼ਮਣ ਕੌਣ ਆ ਦੂਜੀ ਗੱਲ ਸਾਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ ਕੌਣ ਆ ਤੀਜਾ ਗੋਲਡਨ ਪ੍ਰਿੰਸੀਪਲ ਬਾਈ ਧਿਆਨ ਨਾਲ ਸੁਣ ਲਿਓ ਇਹ ਲੜਾਈਆਂ ਪਹਿਲਾਂ ਜਿੱਤੀਆਂ ਜਾਂਦੀਆਂ ਫੇਰ ਲੜੀਆਂ ਜਾਂਦੀਆਂ ਅਸੀਂ ਹਮੇਸ਼ਾ ਲੜਾਈਆਂ ਪਹਿਲਾਂ ਲੜਦੇ ਆ ਫਿਰ ਜਿੱਤਣ ਦੀ ਆਸ ਕਰਦੇ ਆ ਸਾਡੇ ਕੋਲੇ ਜਿੱਤ ਨਹੀਂ ਸਾਡੇ ਹੱਥ 'ਚ ਆਉਂਦੀ ਲੜਾਈ ਪਹਿਲਾਂ ਲੜਨੀ ਪੈਂਦੀ ਆ ਪਹਿਲਾਂ ਸਟ੍ਰੈਟੇਜਾਈਜ਼ ਕਰਨੀ ਪੈਂਦੀ ਆ ਉਹਦੀ ਬਿਆਉਤ ਘੜਨੀ ਪੈਂਦੀ ਆ ਫਿਰ ਜਿੱਤੀ ਨਹੀਂ ਜਾਂਦੀ ਆ